ਜੀ ਜਿੰਦਰ ਡੇਅਰੀ ਫਾਰਮ 'ਤੇ ਤੁਹਾਡਾ ਸਵਾਗਤ ਹੈ। ਵੀਰ ਜੀ, ਅੱਜ ਦੀ ਵੀਡੀਓ ਬਣਾਉਣ ਲੱਗੇ ਆ ਮੇਜਰ ਸਿੰਘ, ਪਿੰਡ ਵਡਾਲਾ ਬਾਂਗਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ। ਵੀਰ ਜੀ, ਨਵੀਂ ਤੋਂ ਨਵੀਂ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਗਾਂਹ ਤੋਂ ਗਾਂਹ ਸ਼ੇਅਰ ਕਰੋ ਮੇਰਾ ਵੀਰ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਚੱਕੇ। ਆਓ ਕਰਦੇ ਆ ਮੇਜਰ ਵੀਰ ਨਾਲ ਗੱਲਬਾਤ, ਲੈਨੇ ਇਹਨਾਂ ਬਾਰੇ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਕੁ ਮਾਲ ਜੇ ਅੱਜ?
ਅੱਜ ਆਪਣੇ ਤਿੰਨ ਵੜਾ ਚਾਰ ਜੇ।
ਸੂਣ ਵਾਲਿਆਂ ਕਿ ਸੂਈਆਂ ਜੇ?
ਦੋ ਸੂਈਆਂ ਜੇ, ਇੱਕ ਤੋਕੜ ਗੱਭਣ ਜੇ।
ਦਿਖਾਓ ਹਾਂ ਪਹਿਲਾਂ ਤੋਕੜ ਗੱਭਣ ਹੀ ਦਿਖਾਓ ਹਾਂ, ਤੋਕੜ ਗੱਭਣ ਕਿਹੜੀ ਜੇ?
ਆ ਜੇ ਵੀਰ ਜੀ ਤੋਕੜ ਗੱਭਣ ਵੱਛੀ, ਪਹਿਲਾ ਸੂਆ ਜੀ।
ਆਹ ਤੋਕੜ ਗੱਭਣ।
ਤਿੰਨਾਂ ਮਹੀਨੇ ਦੀ ਗੱਭਣ ਜੀ।
ਤਿੰਨਾਂ ਮਹੀਨੇ ਦੀ ਗੱਭਣ।
ਚਾਰ ਕਿਲੋ ਦੁੱਧ ਜੀ।
ਚਾਰ ਕਿਲੋ ਦੁੱਧ। ਥਣ ਥੁਣ ਵੇਖੋ, ਬਹੁਤ ਜ਼ਿਆਦਾ ਚੰਗਾ ਏ।
ਠੰਡੀ ਸੀਲ ਫੁੱਲ।
ਖੋਲ ਕੇ ਦਿਖਾਓ, ਇੱਧਰ ਨੂੰ ਕਰ ਲਓ ਅੰਦਰ ਵੱਲ ਨੂੰ। ਜਰਸੀ ਕਰਾਸ ਜੇ ਵੀਰ ਜੀ। ਕਿੰਨੇ ਚਿਰ ਦੀ ਗੱਭਣ ਜੇ?
ਤਿੰਨਾਂ ਮਹੀਨੇ ਦੀ ਵੀਰ ਜੀ।
ਤਿੰਨਾਂ ਮਹੀਨਿਆਂ ਦੀ ਗੱਭਣ ਤੇ ਚਾਰ ਕਿਲੋ ਦੁੱਧ। ਵੱਛੀ ਚੰਗੀ ਆ, ਥੋੜ੍ਹੀ ਸੂਰਜ ਸਾਰ ਜਿਹਾ ਪੈਣ ਡਿਆ। ਤੇ ਕੀ ਡਿਮਾਂਡ ਜੇ ਇਹਦੀ?
ਡਿਮਾਂਡ ਤਾਂ ਬਾਈ ਹਜ਼ਾਰ ਰੁਪਈਆ ਜੀ।
ਲੈਣ ਦੇਣ ਵਾਲੀ ਗੱਲ ਕਰੋ।
ਅਠਾਰਾਂ ਹਜ਼ਾਰ ਅਠਾਰਾਂ ਹਜ਼ਾਰ ਦੇ ਦਾਂਗੇ।
ਕੋਈ ਹੋਰ ਛੋਟ ਛੋਟ ਛਦਾਵਾ?
ਹਜ਼ਾਰ ਛੱਡ ਦਾਂਗੇ ਆਏ ਦਾ ਵੀਰ, ਅਠਾਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ ਸਿੱਧੀ ਗੱਲ ਦੇ ਦਾਂਗੇ ਵੀਰ ਜੀ।
ਕਿੰਨੇ? ਸੋਲਾਂ ਹਜ਼ਾਰ ਦੀ ਦੇ ਦਿਓ। ਤੇ ਤਿੰਨਾਂ ਮਹੀਨੇ ਦੇ ਗੱਭਣ ਤੇ ਚਾਰ ਕਿਲੋ ਦੁੱਧ।
ਤੇ ਨਾ ਚੈੱਕ ਪਾਸ ਹੋਈ ਹੈ ਜੀ ਪੂਰੀ।
ਠੀਕ ਜੀ। ਤੇ ਹੋਰ ਕਿਹੜੀ ਜੇ?
ਆਹ ਸੂਈ ਸਾਹੀਵਾਲ, ਇਹ ਤਿੰਨ ਥਣੀ ਜੇ, ਤੇਰਾਂ ਕਿਲੋ ਬੋਲੀ ਜੇ ਥੱਲੇ ਦੇ,
ਠੀਕ ਜੀ। ਤਿੱਲੜ ਵੱਛੀ ਜੇ ਵੀਰ ਜੀ, ਅਗਲੇ ਮਗਰਲੇ ਥਣ ਦੀ। ਥਣ ਥੁਣ ਬਹੁਤ ਜ਼ਿਆਦਾ ਚੰਗਾ ਜੇ, ਲੰਡੀ ਜੇ। ਤੇ ਤੇਰਾਂ ਕਿਲੋ ਵੀਰ ਹੋਣੀ ਬੋਲੀ ਦੱਸਣ ਡਏ ਨੇ। ਖੋਲੋ ਇਹਨੂੰ ਵੀ। ਬਹੁਤ ਜ਼ਿਆਦਾ ਚੰਗੀ ਹੈ ਵੱਛੀ ਵੀਰ ਜੀ। ਆਰਡਰ ਆਰਡਰ ਤੇ ਬਹੁਤ ਜ਼ਿਆਦਾ ਹੈ ਵੈੜ ਥੱਲੇ ਦੇ।
ਮਗਰ ਵੱਛੀ ਜੇ ਦੇ।
ਮਗਰ ਵੀ ਵੱਛੀ, ਡਬਲ ਡਬਲ ਫਾਇਦਾ ਹੋ ਗਿਆ ਕਿ। ਤੇ ਇਹਦੀ ਡਿਮਾਂਡ?
ਇਹਦਾ ਮੁੱਲ ਅਠਾਈ ਹਜ਼ਾਰ ਰੁਪਈਆ ਜੀ, ਪੱਚੀ ਹਜ਼ਾਰ ਦੀ ਦੇਵਾਂਗੇ।
ਤੇ ਹੋਰ ਕੋਈ ਮਾਨਤਾਨ ਵੀਰ ਦਾ ਆਏ ਦਾ, ਦੂਰ ਦੂਰ ਵਾਲੇ ਦਾ ਕੋਈ ਨੇੜੇ ਵਾਲੇ ਦਾ?
ਛੱਡ ਦਾਂਗੇ ਹਜ਼ਾਰ, ਤੇਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਦੇ ਦਾਂਗੇ ਵੀਰ ਜੀ।
ਚਲੋ ਬਾਈ ਹਜ਼ਾਰ ਦੀ ਇਹ ਵੀ ਦਿਓ। ਵੇਖੋ ਵੀਰ ਜੀ, ਮਗਰਲੇ ਥਣ ਦੀ ਵੀਰ ਜੀ ਤਿੱਲੜ ਜੇ।
ਠੰਡੀ ਸੀਰਾ ਕੋਈ ਨਿਆਣਾ ਨਹੀਂ ਪਾਈਦਾ ਇਹਨੂੰ, ਏਦਾਂ ਹੀ ਬਹੁਤ ਚੋ ਇਹਦਾ ਮਰਜੀ।
ਠੀਕ ਜੀ। ਮਗਰ ਵੱਛੀ ਤੇ ਆਹ ਵਾਲੀ ਵੀ ਵੱਛੀ।
ਮਗਰ ਵੱਛੀ ਪਾ ਲਿਆ ਇਹ ਵੀ ਸੂਈ ਜੇ, ਪੰਦਰਾਂ ਦਿਨ ਹੋ ਗਏ ਸੂਈ ਨੂੰ।
ਠੀਕ ਜੀ। ਖੋਲੋ ਇਹਨੂੰ ਵੀ।
ਹੋਰ ਦਸ ਕਿਲੋ ਦੁੱਧ ਹੀ ਇਹਦੇ ਕੋਲ,
ਦਸ ਕਿਲੋ ਦੁੱਧ ਤਿਆਰ ਜੇ ਵੀਰ ਜੀ। ਮਗਰ ਵੱਛੀ ਕਿ ਵੱਛਾ?
ਵੱਛੀ ਵੱਛੀ ਜੇ ਡੱਬੇ ਨਾਲ।
ਮਗਰ ਵੱਛੀ ਜੇ ਡੱਬੀ। ਥਣ ਚੱਡਾ ਵੇਖ ਲਓ ਵੀਰ ਜੀ, ਬਹੁਤ ਜ਼ਿਆਦਾ ਚੰਗੀ ਵੱਛੀ ਆ ਵੀ। ਤੇ ਆਹ ਬੱਚਾ ਜੇ ਇਹਦਾ, ਤੇ ਤਿੱਲੜ ਦਾ ਉਹ ਬੱਚਾ ਜੇ। ਇਹਦਾ ਵੀਰ ਜੀ
ਇਹਦਾ ਮੁੱਲ ਪੈਂਤੀ ਹਜ਼ਾਰ ਰੁਪਈਆ, ਤੀਹ ਹਜ਼ਾਰ ਦੇ ਦਾਂਗੇ, ਉਨੱਤੀ ਹਜ਼ਾਰ ਦੇ ਦਾਂਗੇ ਵੀਰ ਜੀ।
ਲੈਸ ਕਰਕੇ ਬਿਲਕੁਲ। ਠੀਕ ਜੀ।
ਹਾਂਜੀ, ਤਿੰਨ ਹੀ ਜੇ ਬਚੇ ਬਸ।
ਹੋਰ ਬਸ ਤਿੰਨ ਹੀ ਜੇ? ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ। ਫਿਰ ਵੀ ਮੇਰਾ ਵੀਰ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਇੱਥੇ ਆਣ ਕੇ ਆਪਣੀ ਚੈੱਕ ਕਰੋ ਮੇਰਾ ਵੀਰ। ਬਾਅਦ ਚ ਲੋਕੀ ਕਹਿ ਦਿੰਦੇ ਨੇ ਵੀਰ ਵੀ ਮੰਨ ਲਓ ਡੰਗਰ ਗਲਤ ਮਲਤ ਪੈ ਗਿਆ ਵਾ, ਉਹ ਹੋ ਗਿਆ ਹੋ ਗਿਆ।
ਇਹ।
ਇੱਥੇ ਆਓ, ਪਾਸ ਕਰੋ ਆਪਣਾ, ਤਸੱਲੀ ਕਰੋ। ਸਤਿ ਸ਼੍ਰੀ ਅਕਾਲ ਵੀਰ ਜੀ।